ਕੀ ਕਰਨ ਦੇ?
ਕੁਝ ਨਹੀਂ ਸੰਦੀਪ, ਕੀ ਕਰਨਾ?
ਚਾਹ ਪੀ ਲਓ। ਮੇਰੀ ਗੱਲ ਸੁਣੋ।
ਹਾਂਜੀ।
ਦਸ ਗਿਆਰਾਂ ਦਿਨ ਹੋ ਗਏ ਅੱਜ, ਪਰ ਲੋਕੀ ਨਾ ਗੱਲਾਂ ਕਰਨੋਂ ਨਹੀਂ ਹਟਣ ਡੇ। ਕਿੰਨੀ ਦਵਾਈ ਦਵਾਈ ਅਸੀਂ।
ਸੰਦੀਪ, ਜਿੰਨੇ ਜੋਗੇ ਹੈਗੇ ਸੀ ਨਾ ਕਰਦੇ ਰਹੇ ਆ। ਲੋਕਾਂ ਦਾ ਕੰਮ ਆ ਗੱਲਾਂ ਕਰਨਾ, ਕੋਈ ਗੱਲ ਨਹੀਂ, ਕਰੀ ਜਾਣ।
ਜੋ ਵੀ ਹੋਇਆ ਸਾਡੇ ਘਰ ਹੀ ਹੋਇਆ, ਲੋਕੀ ਉਹ ਹੀ ਜਾਣ ਕੇ ਗੱਲਾਂ ਕਰੀ ਜਾਂਦੇ ਆ।
ਸੰਦੀਪ, ਬਾਹਰ ਵੀ ਜਾਵਾਂ ਨਾ, ਗੱਲਾਂ ਕਰਨ ਨਹੀਂ ਹਟਦੇ ਲੋਕੀ। ਹੁਣ ਕਰੀਏ ਕੀ?
ਤੇ ਹੁਣ ਉਹਦੇ ਹੁਣ ਉਹਦੇ ਨਾਲ ਹੀ ਚੱਲ ਜਾਣਾ ਸੀ। ਦਵਾਈ ਤੇ ਬਥੇਰੀ ਦਵਾਈ ਸੀ, ਨਹੀਂ ਫਰਕ ਪਿਆ ਹੁਣ।
ਉਹ ਇਹੋ ਕਹੀ ਜਾਂਦੇ ਆ, ਇਹਨਾਂ ਦਵਾਈ ਨਹੀਂ ਹੈ ਦਵਾਈ। ਇੱਕ ਵਾਰੀ ਕਿਤੇ ਜੋਤਬਿੰਦਰ ਜਾ ਕੇ ਦਵਾਈ ਲੈ ਆਈ ਆ, ਇਹਦਾ ਮਤਲਬ ਸਾਰੀ ਦਵਾਈ ਉੱਥੋਂ ਆਈ ਆ।
ਬਹਾਨਾ ਮਿਲ ਗਿਆ ਹੁਣ। ਚਲੋ ਕੋਈ ਗੱਲ ਨਹੀਂ, ਛੱਡੋ ਇਹ ਗੱਲ ਤੁਸੀਂ। ਲੋਕਾਂ ਦੇ ਕਿਹੜੀ ਗੱਲ ਵਾ, ਕਰੀ ਜਾਣ ਜਿੰਨੇ ਗੱਲ ਕਰਨੀ ਆ।
ਸੰਦੀਪ, ਕਰੀਏ ਕੀ ਹੁਣ? ਜੇ ਮੁਖਤਿਆਰ ਭਾਜੀ ਘਰ ਜਾਵਾਂ, ਉਹ ਵੀ ਚੱਜ ਨਾਲ ਬੋਲਦੇ ਨਹੀਂ ਆ ਹੁਣ।
ਤੇ ਤੁਸੀਂ ਜ਼ਰੂਰ ਜਾਣਾ ਉੱਧਰ, ਦਫਾ ਕਰੋ।
ਹੁਣ ਆਪਣੇ ਆ, ਇਹਨਾਂ ਤੇ ਮਿਲਣਾ ਤੇ ਹੈਗਾ ਹੀ ਆ ਨਾ।
ਤੇ ਉਹਨਾਂ ਨੇ ਵੀ ਗੱਲਾਂ ਸੁਣਾਉਣੀਆਂ ਤੁਹਾਨੂੰ, ਕੋਈ ਚੱਜ ਦੀ ਸਲਾਹ ਦੇਣੀ ਉਹਨਾਂ ਨੇ। ਚੱਲ ਕੋਈ ਗੱਲ ਨਹੀਂ, ਇਕੱਲੇ ਰਹਿ ਗਏ, ਅਸੀਂ ਸਾਥ ਦਿੰਦੇ ਇਹਨਾਂ ਦਾ।
ਮੈਂ ਤੇ ਕਹਿੰਦਾ ਇੱਕ ਵਾਰੀ ਹੋ ਕੇ ਆਉਣਾ ਫੇਰ ਇੱਕ ਵਾਰੀ ਜਾ ਕੇ।
ਮੈਂ ਤੁਹਾਨੂੰ ਇੱਕੋ ਸਲਾਹ ਦਿੰਨੀ ਆ ਕਿ ਨਾ ਹੀ ਜਾਇਓ ਤਾਂ ਚੰਗਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਵੇਖ ਲੈਂਦਾ।
ਬਾਅਦ 'ਚ ਤੁਸੀਂ ਗੱਲਾਂ ਸੁਣ ਕੇ ਨਾ ਫਿਰ ਕਹਿਣਾ ਵਾ ਸੰਦੀਪ ਮੈਨੂੰ ਉਹ ਕਹਿੰਦੇ ਸੀ।
ਚੱਲ ਸੰਦੀਪ, ਕੋਈ ਗੱਲ ਨਹੀਂ, ਵੇਖ ਲੈਂਦੇ ਆ ਕੀ ਕਰਨਾ ਵਾ।
ਚਲੋ ਠੀਕ ਆ, ਕਰਨੀ ਤੁਸੀਂ ਆਪਣੀ ਮਰਜ਼ੀ ਆ, ਵੇਖ ਲਓ ਜਾ ਕੇ।
ਇਹ ਤੇ ਆਪਣੀਆਂ ਗੱਲਾਂ ਮਾਰਦੀ ਆ, ਲੋਕਾਂ 'ਚ ਤਾਂ ਵਿਚਰਨਾ ਪੈਣਾ ਹੀ ਆ ਹੁਣ। ਇਹ ਆ ਮੁਖਤਿਆਰ ਭਾਈ ਹੁਣਾਂ ਨੂੰ ਮਿਲੂੰਗਾ ਤੇ ਪਤਾ ਤਾਂ ਲੱਗੂਗਾ ਵੀ ਲੋਕੀ ਕਹਿੰਦੇ ਕੀ ਆ। ਗੱਲ ਤੇ ਉਹਨਾਂ ਕੱਲ ਨੂੰ ਮੇਰੀ ਕਰਨੀ ਆ, ਆਪਣੇ ਕੰਮ ਆਉਂਦੇ ਹੁੰਦੇ ਆ।
ਇਹੋ ਜਿਹੇ ਪਰਮੀਤ ਦਲਜੀਤ ਨੇ ਪਹਿਲੇ ਧਿਆਨ ਰੱਖਿਆ ਹੁੰਦਾ ਨਾ ਤਾਈ ਜੀ ਦਾ, ਤੇ ਇਹ ਦਿਨ ਵੇਖਣ ਨੂੰ ਮਿਲਣਾ ਹੀ ਨਹੀਂ। ਹੁਣ ਮੈਂ ਜਾਂਦਾ ਜਾਣ ਡਿਆ ਸੀ, ਮੇਰਾ ਦਿਲ ਕਰਨ ਡਿਆ ਘਰੋਂ ਹੋ ਕੇ ਆਵਾਂ, ਮੈਂ ਰਸਤੇ 'ਚੋਂ ਹੀ ਮੁੜ ਕੇ ਆ ਗਿਆ, ਮੇਰਾ ਦਿਲ ਹੀ ਨਹੀਂ ਕੀਤਾ ਜਾਣ ਨੂੰ।
ਹਾਂਜੀ। ਆਹੋ, ਅੱਗੇ ਤਾਈ ਜੀ ਹੈਗੇ ਸੀ ਤੇ ਮੈਂ ਵੀ ਚਲ ਜਾਂਦੀ ਸੀ, ਉਹ ਵੀ ਆ ਜਾਂਦੇ ਸੀ।
ਹੂੰ।
ਹੁਣ ਜਦੋਂ ਦੇ ਤਾਈ ਜੀ ਨਹੀਂ ਰਹੇ ਤੇ ਉਹਨਾਂ ਘਰ ਜਾਣ ਨੂੰ ਜੀਅ ਨਹੀਂ ਕਰਦਾ। ਸੰਦੀਪ ਤਾਂ ਸਿੱਧੇ ਮੂੰਹ ਨਾਲ ਬੁਲਾਉਂਦੀ ਨਹੀਂ ਕਿਸੇ ਨੂੰ।
ਲੋਕੀ ਪਤਾ ਬਾਹਰ ਕਿੰਨੀਆਂ ਗੱਲਾਂ ਕਰਨ ਡੇ ਦੇ ਆ। ਇਹ ਲੈ ਜਾਂਦਾ ਰਿਹਾ ਸੀ ਇੱਥੋਂ ਕਿ ਮੈਂ ਦਵਾਈ ਦਵਾਉਣ ਚੱਲਿਆ ਤਾਈ ਜੀ ਦੀ। ਮੈਨੂੰ ਵੀ ਆ ਕੇ ਕਿਹਾ ਸੀ ਨਾ ਕਿ ਮੰਮੀ ਠੀਕ ਨਹੀਂ ਆ, ਅਸੀਂ ਦਵਾਈ ਲੈਣ ਚੱਲੇ ਆ। ਤੇ ਇਹ ਅੰਦਰੋਂ ਅੰਦਰ ਹੀ ਪੈਲੀ ਨਾ ਕਰਾ ਗਿਆ। ਜੇ ਮੈਨੂੰ ਪਤਾ ਲੱਗਦਾ ਨਾ ਇਹ ਗੱਲ ਦਾ, ਤੇ ਇਹ ਕੰਮ ਹੋਣ ਹੀ ਨਹੀਂ ਦੇਣਾ ਸੀ।
ਇਹ ਪੈਲੀ ਦੇ ਲਾਲਚ ਨੂੰ ਪੁੱਛਣ ਲੱਗੇ ਸੀ ਤਾਈ ਜੀ ਨੂੰ, ਪਹਿਲਾਂ ਕਿੱਥੇ ਪੁੱਛਦੇ ਸੀ?
ਹੂੰ।
ਜਦੋਂ ਪਤਾ ਲੱਗਾ ਵੀ ਜੋਤ ਦੇ ਨਾਲ ਸਭ ਕੁਝ ਕਰ ਦੇਣਾ, ਤੇ ਉਦੋਂ ਇਹ ਤੁਰ ਪਏ ਦਵਾਈ ਲੈਣ ਵਾਸਤੇ, ਇਹੀ ਬਹਾਨੇ ਨਾਲ ਵੀ ਪੈਲੀ ਨਾਲ ਕਰਾ ਲਾਂਗੇ।
ਗੱਲ ਤੇਰੀ ਠੀਕ ਆ ਪਰਮੀਤ, ਹੁਣ ਲੋਕਾਂ ਦਾ ਮੂੰਹ ਥੋੜ੍ਹੀ ਫੜ ਲੈਣਾ ਆ, ਲੋਕੀ ਸੱਚੀਆਂ ਗੱਲਾਂ ਕਰਨ ਡੇ ਆ।
ਹੁਣ ਜੋਤ ਵਿਚਾਰੀ ਵੱਲ ਵੇਖੋ, ਉਹਨੇ ਭੋਗ ਤੱਕ ਰਹਿਣਾ ਸੀ, ਕੀ ਪਤਾ ਕਿਹੜੀ ਗੱਲੋਂ ਗਈ ਆ, ਕਿਹੜੀਆਂ ਗੱਲਾਂ ਕਰਦੇ ਰਹੇ ਆ ਉਹਨੂੰ।
ਹੂੰ। ਜੋਤ ਦਾ ਦਿਲ ਥੋੜ੍ਹਾ ਕਰਨ ਡਿਆ ਸੀ ਜਾਣ ਨੂੰ, ਉਹਦਾ ਵੀ ਦਿਲ ਕਰਦਾ ਸੀ ਕਿ ਮੈਂ ਭੋਗ ਵੇਖ ਕੇ ਫੇਰ ਹੀ ਜਾਵਾਂ। ਚਲੋ ਭੋਗ ਤੇ ਆ ਹੀ ਗਈ ਸੀ, ਪਰ ਜਿਹੜਾ ਘਰ ਰਹਿ ਕੇ ਕੰਮਕਾਰ ਕਰਨੇ ਸੀ, ਉਹਦਾ ਵੀ ਦਿਲ ਕਰਦਾ ਸੀ ਮੈਂ ਘਰ ਰਵਾਂ। ਇਹਨਾਂ ਤੋਂ ਡਰਦੀ ਚਲ ਗਈ ਉਹ ਕਿ ਇਹ ਦੋਵਾਂ ਜੀਆਂ ਦੀ ਲੜਾਈ ਨਾ ਲੱਗ ਜੇ ਆਪਸ ਵਿੱਚ।
ਆਹੋ, ਗੱਲਾਂ ਕਰਦੇ ਤੇ ਫੇਰ ਹੀ ਗਈ ਹੈ, ਨਹੀਂ ਤੇ ਉਹਨੇ ਤਾਂ ਰਹਿਣਾ ਸੀ।
ਹੂੰ।
ਮੈਨੂੰ ਨਾ ਪਰਮੀਤ ਪਤਾ ਆ ਦਲਜੀਤ ਨੇ ਜੋਤ ਨਾਲ ਵਰਤਣਾ ਨਹੀਂ ਹੈਗਾ, ਪਰ ਪਰਮੀਤ ਅਸੀਂ ਨਹੀਂ ਪਿੱਛੇ ਹਟਣਾ। ਇਹ ਭਾਵੇਂ ਸਾਨੂੰ ਮਾੜਾ ਚੰਗਾ ਬੋਲਦਾ ਬੋਲਦਾ ਰਹੇ, ਠੀਕ ਆ। ਜੋਤ ਨੂੰ ਦੂਜੇ ਤੀਜੇ ਦਿਨ ਬਾਅਦ ਫੋਨ ਕਰਦੀ ਰਿਹਾ ਕਰ ਤੂੰ।
ਨਹੀਂ, ਕੋਈ ਨਹੀਂ, ਜੋਤ ਨੂੰ ਕਵਾਂਗੀ ਵੀ ਜੇ ਉਧਰ ਨਹੀਂ ਸਿੱਧੇ ਮੂੰਹ ਨਾਲ ਬੁਲਾਉਂਦੇ ਤੇ ਸਾਡੇ ਵੱਲ ਆ ਜਾਏਗਾ, ਸਾਡੇ ਦਰਵਾਜ਼ੇ ਖੁੱਲ੍ਹੇ ਹੀ ਆ ਹਮੇਸ਼ਾ ਹੀ।
ਹਾਂ।
ਕੁਝ ਨਹੀਂ ਇਹ ਕਹਿੰਦੇ, ਉਹ ਆਪਣੇ ਨੂੰ ਨਾ ਮਿਲਣਾ ਹੀ ਪੈਂਦਾ ਹੁੰਦਾ ਵਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰਾ ਜੀ ਨਹੀਂ ਕਰਨ ਡਿਆ ਜਾਣ ਨੂੰ, ਤੁਸੀਂ ਇਕੱਲੇ ਚੱਲ ਜਾਓ।
ਉਹ ਸੰਦੀਪ ਕੁਝ ਨਹੀਂ ਕਹਿੰਦੇ, ਕਿਸੇ ਨਾ ਕਿਸੇ ਦਿਨ ਮਿਲਣਾ ਹੀ ਆ।
ਤੁਸੀਂ ਜ਼ਬਰਦਸਤੀ ਲੈ ਆਏ ਮੈਨੂੰ। ਤੇ ਹੁਣ ਉੱਥੇ ਨਾ ਪਿਆਰ ਨਾਲ ਗੱਲ ਕਰਿਓ, ਠੀਕ ਆ ਨਾ?
ਆਇਆ ਪਿਆਰ ਨਾਲ ਹੀ ਗੱਲ ਕਰਨੀ ਆ, ਕੁਛ ਨਹੀਂ ਕਹਿੰਦੇ ਸਾਨੂੰ ਉਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਦਲਜੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਪਰਮੀਤ ਕੁਰਸੀ ਲੈ ਬਹਿ ਜਾਓ।
ਬਹਿ ਨਹੀਂ ਕੋਈ ਨੀ, ਇੱਥੇ ਬਹਿ ਨਹੀਂ।
ਹੋਰ ਦਲਜੀਤ ਠੀਕ ਠਾਕ?
ਹਾਂਜੀ ਭਾਜੀ, ਵਧੀਆ ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ ਅਸੀਂ ਵੀ ਯਾਰ।
ਕੁਝ ਨਹੀਂ ਭਾਜੀ, ਘਰ ਨਾ ਮਨ ਨਹੀਂ ਟਿਕਦਾ, ਹਰ ਵੇਲੇ ਮੰਮੀ ਵਾਲੇ ਧਿਆਨ ਜਾਂਦਾ ਸੀ।
ਮਨ ਦਲਜੀਤ ਫਿਰ ਕਿੱਥੇ ਟਿਕਦਾ ਹੁੰਦਾ ਜਦੋਂ ਘਰ ਦੇ ਵਿੱਚ ਇਹੋ ਜਿਹਾ ਕੰਮ ਹੋ ਜੇ, ਤੇ ਬਾਕੀ ਜਦੋਂ ਟਾਈਮ ਲੰਘ ਜੇ ਨਾ ਫੇਰ ਹੀ ਬੰਦੇ ਨੂੰ ਪਤਾ ਲੱਗਦਾ।
ਉਹੀ ਉਹੀ ਭਾਜੀ, ਤੁਹਾਡੇ ਸਾਹਮਣੇ ਨਾ ਸੇਵਾ ਤੇ ਅਸੀਂ ਬਥੇਰੀ ਕੀਤੀ ਆ, ਪਰ ਕੀ ਕਰੀਏ, ਮੌਕਾ ਤੋਂ ਲੰਘ ਹੀ ਗਿਆ ਸੀ ਤੇ।
ਜਦੋਂ ਮੌਕਾ ਹੱਥੋਂ ਲੰਘ ਜੇ ਨਾ ਫਿਰ ਬੰਦਾ ਪਛਤਾਉਂਦਾ ਕਿ ਮੈਂ ਇੱਦਾਂ ਕਿਉਂ ਨਹੀਂ ਕੀਤਾ, ਪਰ ਉਦੋਂ ਬੰਦਾ ਕਰ ਕੱਖ ਨਹੀਂ ਸਕਦਾ। ਉਦੋਂ ਜੇ ਤੂੰ ਟਾਈਮ ਨਾਲ ਮਾਤਾ ਨੂੰ ਟਾਈਮ ਨਾਲ ਦਵਾਈ ਲਿਆ ਦਿੰਦਾ, ਸਾਰੇ ਕੰਮ ਕਰਵਾ ਦਿੰਦਾ, ਤੇ ਕੀ ਪਤਾ ਅੱਜ ਮਾਤਾ ਠੀਕ ਹੁੰਦੀ, ਸਾਡੇ ਵਿੱਚ ਬੈਠੀ ਹੁੰਦੀ।
ਉਹੀ ਭਾਜੀ ਹੁਣ ਭਾਜੀ ਜਿੰਨੇ ਜੋਗੇ ਹੈਗੇ ਸੀ ਤੁਹਾਨੂੰ ਪਤਾ ਕਰਦੇ ਰਹੇ ਆ, ਕਦੀ ਪਿੱਛੇ ਤੇ ਹਟਿਆ ਨਹੀਂ ਮੈਂ।
ਕੀ ਕਰੀਏ ਦਲਜੀਤ ਹੁਣ ਅਸੀਂ ਤੈਨੂੰ ਵੀ ਕਿੰਨਾ ਕੁ ਕਹੀਏ, ਪਰ ਤੂੰ ਆਹ ਜਿਹੜਾ ਇੱਕ ਕੰਮ ਕੀਤਾ ਨੀ ਜ਼ਮੀਨ ਨਾ ਕਰਾਉਣ ਵਾਲਾ, ਆਹ ਤੂੰ ਬੜਾ ਗਲਤ ਕੀਤਾ। ਅਸੀਂ ਤੇਰੇ ਆਉਣ ਤੋਂ ਪਹਿਲੇ ਵੀ ਤੇਰੀਆਂ ਹੀ ਗੱਲਾਂ ਕਰਨ ਦੇ ਸੀ ਦੋਵੇਂ ਜਣੇ। ਲੋਕੀ
ਭਾਜੀ ਮੈਂ ਜ਼ਮੀਨ ਇੱਦਾਂ ਨਹੀਂ ਨਾ ਕੀਤੀ, ਮੈਨੂੰ ਪੈਸਿਆਂ ਦੀ ਲੋੜ ਹੈਗੀ, ਮੈਨੂੰ ਨਾ ਲਿਮਟ ਬਣਾਉਣੀ ਪੈਣੀ, ਮੈਂ ਤਾਂ ਨਾ ਕਰਵਾਈ।
ਦਲਜੀਤ ਜੇ ਤੈਨੂੰ ਪੈਸਿਆਂ ਦੀ ਲੋੜ ਸੀ ਇੱਕ ਵਾਰੀ ਮੇਰੇ ਨਾਲ ਗੱਲ ਕਰਦਾ, ਜੇ ਮੇਰੇ ਕੋਲੋਂ ਨਹੀਂ ਕੋਈ ਹੱਲ ਹੁੰਦਾ ਤੇ ਫਿਰ ਤੂੰ ਬਹੁ ਜਿੱਦਾਂ ਮਰਜ਼ੀ ਕਰ ਲੈਂਦਾ। ਤੂੰ ਸਾਨੂੰ ਦੱਸਿਆ ਕਿ ਮੈਂ ਚੱਲਿਆ ਦਵਾਈ ਲੈਣ, ਉਹਦੇ ਬਾਅਦ 'ਚ ਪਤਾ ਲੱਗਾ ਤਈ ਜਦੋਂ ਪੂਰੇ ਹੋ ਗਏ ਆ ਕਿ ਤੂੰ ਤੇ ਜ਼ਮੀਨ ਵੀ ਨਾ ਕਰਾ ਲਈ ਆ ਆਪਣੇ। ਉਹ ਜ਼ਮੀਨ ਸਦਾਈ ਆ ਤੇਰੀ ਹੀ ਤੇ ਤੇਰੀ ਰਹਿਣੀ ਸੀ, ਭਾਵੇਂ ਤਾਈ ਜੀ ਪੂਰੇ ਹੋ ਜਾਂਦੇ, ਜਿੱਦਾਂ ਉਹ ਜੋ ਮਰਜ਼ੀ ਹੋ ਜਾਂਦਾ, ਉਹ ਜ਼ਮੀਨ ਤੇ ਤੇਰੇ ਨਾਲ ਹੀ ਹੋਣੀ ਸੀ, ਉਹ ਜੋਤ ਨੇ ਥੋੜ੍ਹੀ ਨਾ ਕਰਾ ਲੈਣੀ ਸੀ।
ਭਾਜੀ ਮੈਂ ਦਵਾਈ ਲੈਣ ਗਿਆ ਸੀ, ਚਲੋ ਮੈਂ ਲਾਗੇ ਆਏ ਤਾਂ ਹੈਗੇ, ਸ਼ਹਿਰ ਗਏ ਸੀ, ਮੈਂ ਲਿਮਟ ਬਣਾਉਣੀ ਪੈਣੀ ਆ, ਉਹ ਤੋਂ ਸਾਈਨ ਕਰਵਾ ਲਏ, ਮੈਨੂੰ ਥੋੜ੍ਹੀ ਪਤਾ ਆਹ ਕੰਮ ਹੋ ਜਾਣਾ।
ਹੂੰ ਹੂੰ ਨਹੀਂ ਬਾਊ ਤੂੰ ਗਲਤ ਕੀਤਾ, ਪਰ ਚਲੋ ਕੋਈ ਗੱਲ ਨਹੀਂ, ਹੁਣ ਪਛਤਾਉਣ ਦਾ ਤੇ ਕੋਈ ਫਾਇਦਾ ਨਹੀਂ, ਤੇ ਹੋਇਆ ਜੋ ਤੈਨੂੰ ਵੀ ਪਤਾ ਵਾ ਕਿ ਕੀ ਕੀ ਹੋਇਆ, ਸਾਰਾ ਹੀ ਪਤਾ ਤੈਨੂੰ ਹੈ ਨਾ। ਹੁਣ ਜ਼ਿਆਦਾ ਸਫਾਈਆਂ ਦੇਣ ਦੀ ਤਾਂ ਕੋਈ ਲੋੜ ਨਹੀਂ।
ਚਲੋ ਭਾਜੀ ਜੋ ਹੋਣਾ ਉਹ ਤਾਂ ਹੋ ਗਿਆ ਵਾ, ਤੁਸੀਂ ਵੀ ਘਰ ਆ ਜਾਇਆ ਕਰੋ ਹੁਣ,
ਕੋਈ ਨਹੀਂ ਆਵਾਂਗੇ।
ਤੁਸੀਂ ਲਾਗੋਂ ਹੋ ਕੇ ਆ ਜਾਂਦੇ ਹੋ।
ਦੀਦੀ ਮਾਰ ਜਾ ਕਰੋ ਫੇਰਾ ਤੁਸੀਂ ਵੀ।
ਕੋਈ ਨਹੀਂ, ਆਵਾਂਗੇ ਸੰਦੀਪ।
ਇਹਦਾ ਮਤਲਬ ਇਹ ਥੋੜੀ ਸੀ ਤਾਈ ਤੇ ਫੇਰ ਹੀ ਆਉਣਾ ਸੀ, ਅਸੀਂ ਵੀ ਤੇ ਹੈਗੇ ਹੀ ਆ ਘਰ।
ਨਹੀਂ, ਕੋਈ ਗੱਲ ਨਹੀਂ, ਆਉਣਾ ਤਾਂ ਹੈ ਹੀ, ਪਰ ਕੀ ਕਰੀਏ, ਜੀਅ ਨਹੀਂ ਕਰਦਾ ਆਉਣ ਨੂੰ ਵੀ ਤਾਈ ਜੀ ਹੁੰਦੇ ਸੀ ਚੱਲ ਚੱਲ ਜਾਈਦਾ ਸੀ।
ਜੇ ਤੁਸੀਂ ਜੇ ਤੁਸੀਂ ਜ਼ਮੀਨ ਦੀ ਗੱਲ ਕਰਦੇ ਆ ਨਾ, ਤੇ ਮੰਮੀ ਦੀ ਸਹਿਮਤੀ ਨਾਲ ਹੋਇਆ ਸਾਰਾ ਕੁਝ, ਅਸੀਂ ਕਿਹੜਾ ਚੋਰੀ ਕਰਵਾਇਆ।
ਚੱਲ ਜੇ ਆਪਣੇ ਨਾਂ ਕਰਾਉਣੀ ਸੀ ਨਾ ਸੰਦੀਪ, ਤੇ ਕੋਈ ਗੱਲ ਨਹੀਂ, ਬਾਅਦ ਚ ਹੋ ਜਾਂਦੀ, ਪਹਿਲਾਂ ਠੀਕ ਤਾਂ ਹੋਣ ਦਿੰਦੇ।
ਸਾਨੂੰ ਵੀ ਪੈਸਿਆਂ ਦੀ ਲੋੜ ਸੀ।
ਹੁਣ ਲੋਕੀ ਵੀ ਤਾਂਹੀਓ ਗੱਲਾਂ ਕਰਦੇ ਆ, ਕਹਿੰਦੇ ਵੀ ਦਵਾਈ ਨਹੀਂ ਦਵਾਈ ਗਈ ਤੇ ਪੈਲੀ ਆਪਣੇ ਨਾਂ ਕਰਾ ਲਈਏ। ਹੁਣ ਆਪਾਂ ਕਿਹਨੂੰ ਕਿਹਨੂੰ ਜਵਾਬ ਦੇਈਏ?
ਹੁਣ ਦੀ ਦੀਦੀ ਦਵਾਈ ਤਾਂ ਦਵਾਉਂਦੇ ਰਹੇ ਆ, ਲੋਕਾਂ ਦੀ ਕਿਹੜੀ ਗੱਲ ਵਾ, ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਆ।
ਤੇ ਫਿਰ ਲੋਕਾਂ ਨੇ ਗੱਲਾਂ ਕਰਨੀਆਂ, ਲੋਕਾਂ ਦੀ ਗੱਲਾਂ ਛੱਡੋ, ਹੁਣ ਤੁਸੀਂ ਅੱਗੇ ਆਪਣਾ ਘਰ ਸਾਂਭੋ, ਉਹਨਾਂ ਨੂੰ ਸਾਂਭ ਕੇ ਦੱਸੋ ਵੀ ਆਪਾਂ ਘਰ ਚਲਾ ਸਕਦੇ ਹਾਂ।
ਤੇ ਅਸੀਂ ਸਾਂਭਣ ਹੀ ਡਏ ਆ, ਗਾਂਹ ਸਾਂਭਣਾ ਹੀ ਪੈਣਾ ਸਾਨੂੰ, ਇਕੱਲੇ ਰਹਿ ਗਏ ਹੁਣ। ਤੁਹਾਨੂੰ ਤਾਂ ਸਗੋਂ ਸਾਥ ਦੇਣਾ ਚਾਹੀਦਾ ਵਾ।
ਅਸੀਂ ਤੁਹਾਡੇ ਨਾਲ ਹੀ ਹਾਂ ਸੰਦੀਪ, ਕੋਈ ਗੱਲ ਨਹੀਂ, ਘਰ ਤੁਸੀਂ ਸਾਂਭੋ, ਜੇ ਕਿਸੇ ਵੀ ਚੀਜ਼ ਦੀ ਲੋੜ ਹੈ ਤਾਂ ਆਪਾਂ ਤੁਹਾਡੇ ਨਾਲ ਹੀ ਹਾਂ, ਆਪਾਂ ਕਿਹੜਾ ਕਿਤੇ ਚੱਲੇ ਹਾਂ।
ਅਸੀਂ ਤਾਂ ਡਰਦੇ ਨੇ ਪੈਸੇ ਨਹੀਂ ਮੰਗੇ।
ਪਰ ਜਿਹੜੀਆਂ ਪਹਿਲੇ ਪਹਿਲਾਂ ਗਲਤੀਆਂ ਹੋਈਆਂ, ਉਹ ਜੇ ਹੁਣ ਨਾ ਕਰਦੇ ਤੇ ਹੁਣ ਤਾਈ ਜੀ ਸਾਡੇ ਵਿੱਚ ਹੋਣੇ ਸੀ।
ਤੁਸੀਂ ਕਹਿਣ ਦੇ ਨਾ ਦਲਜੀਤ ਕੀ ਆਇਆ ਕਰੋ, ਮੈਂ ਸਵੇਰੇ ਗਿਆ ਯਾਰ ਤੇ ਗੇਟ 'ਚੋਂ ਮੁੜ ਕੇ ਆ ਗਿਆ, ਮੇਰਾ ਗਾਂਹ ਜਾਣ ਨੂੰ ਦਿਲ ਹੀ ਨਹੀਂ ਕੀਤਾ।
ਭਾਜੀ ਆ ਜਾਇਆ ਕਰੋ ਯਾਰ, ਤੁਸੀਂ ਆਉਣਾ ਸਾਡੇ ਘਰ, ਕਿੰਨੇ ਆਉਣਾ ਹੁਣ?
ਕੋਈ ਗੱਲ ਨਹੀਂ, ਹੁਣ ਜੋ ਹੋਣਾ ਹੀ ਹੋ ਗਿਆ, ਪਰ ਕੀਤਾ ਆਪਣੇ ਹੀ ਬਹੁ ਕੰਮ ਆਉਂਦੇ ਆ।
ਆਪਣੇ ਹੀ ਕੰਮ ਆਉਂਦੇ ਹੁੰਦੇ, ਤੁਹਾਨੂੰ ਪਤਾ ਹੀ ਆ।
ਪਰ ਮੇਰੀ ਗੱਲ ਸੁਣ ਲੈ ਦਲਜੀਤ, ਕੀਤਾ ਤੂੰ ਮਾੜਾ ਤਾਈ ਜੀ ਨਾਲ।
ਚਲੋ ਭਾਈ, ਜਿਹੜੀ ਗਲਤੀ ਹੋ ਗਈ ਹੁਣ ਕੀ ਕਰੀਏ, ਹੁਣ ਜਿੰਨੇ ਜੋਗਾ ਹੈਗਾ ਨਾ, ਦਵਾਈ ਦਵਾਉਂਦਾ ਰਿਹਾ ਮੈਂ।
ਚਲੋ ਕੋਈ ਗੱਲ ਨਹੀਂ।
ਸੰਦੀਪ, ਹੁਣ ਇਹ ਗੱਲ ਆਪਾਂ ਤੇਰੇ ਨਾਲ ਹੀ ਆ, ਤੇ ਪਰ ਜੋਤ ਨੂੰ ਫੋਨ ਕਰਿਆ ਕਰ, ਉਹ ਨਾ ਮਨ 'ਚ ਸੋਚੇ ਕਿ ਮੇਰੀ ਮਾਂ ਹੈ ਨਹੀਂ ਤੇ ਮੈਨੂੰ ਕੋਈ ਫੋਨ ਨਹੀਂ ਕਰਦਾ।
ਨਹੀਂ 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 ਦੀਦੀ, ਫੋਨ ਕਿਉਂ ਨਹੀਂ ਕਰਨਾ, ਉਹਨੂੰ ਹੀ ਕਰਨਾ, ਹੋਰ ਕਿਹਨੂੰ ਕਰਨਾ ਸੀ ਫੋਨ?
ਨਾਲ ਜਾ ਕੇ ਮਿਲ ਵੀ ਆਇਆ ਕਰੋ, ਨਾਲੇ ਉਹਨੂੰ ਫੋਨ ਕੀਤਾ ਵੀ ਆ ਜਾ ਮਿਲ ਜਾਣਗੇ।
ਨਹੀਂ ਨਹੀਂ, ਅਸੀਂ ਤੇ ਬੜਾ ਜ਼ੋਰ ਲਾਇਆ ਸੀ ਕਿ ਰਹਿ ਪਾ ਹੋਰ ਚਾਰ ਪੰਜ ਦਿਨ, ਉਹ ਆਪ ਹੀ ਨਹੀਂ ਰਹੀ।
ਅਸੀਂ ਕਿੱਥੇ ਜਾਣਾ ਵਾ, ਅਸੀਂ ਤੁਹਾਡੇ ਨਾਲ ਕੋਲ ਹੀ ਹਾਂ, ਠੀਕ ਆ ਨਾ? ਤੇ ਨਾ ਹੀ ਸਾਡੀ ਟੈਨਸ਼ਨ ਲਓ ਜ਼ਿਆਦਾ ਤੁਸੀਂ। ਜੋਤ ਨੂੰ ਸੰਦੀਪ ਇੱਕ ਦੋ ਦਿਨ ਛੱਡ ਕੇ ਫੋਨ ਕਰ ਲਿਆ ਕਰੋ, ਉਹ ਨਾ ਵਿਚਾਰੀ ਮਨ ਵਿੱਚ ਸੋਚੇ ਕਿ ਮੇਰੀ ਮਾਂ ਪੂਰੀ ਹੋ ਗਈ ਹੈ ਤੇ ਮੈਨੂੰ ਕੋਈ ਪੁੱਛਦਾ ਹੀ ਨਹੀਂ।
ਹਾਂਜੀ। ਨਹੀਂ ਨਹੀਂ ਭਾਜੀ, ਫੋਨ ਤੇ ਕਰਾਂਗੇ ਜ਼ਰੂਰ ਅਸੀਂ।
ਹਾਂ
ਨਹੀਂ ਭਾਈ, ਜਾ ਕੇ ਨਾ ਘਰ ਜਾ ਕੇ ਹੁਣੇ ਜਾ ਕੇ ਫੋਨ ਕਰਦੇ ਆ ਜੋਤ ਨੂੰ।
ਹਾਂ, ਜੋਤ ਨੂੰ ਫੋਨ ਫਾਨ ਕਰਦੇ ਰਿਹਾ ਕਰੋ।
ਗੱਲ ਕਰਦੇ ਉਹਨੂੰ, ਕਿੰਨੇ ਬੁਲਾਉਂਦੇ ਆਪਾਂ ਕਿ ਆ ਜਾ ਇੱਕ ਦੋ ਦਿਨ ਇੱਥੇ ਰਹਿ ਜਾ ਹਨਾ।
ਬਿਲਕੁਲ ਬਿਲਕੁਲ। ਤੁਸੀਂ ਜੀ ਨਾ ਜੋਤ ਨੂੰ ਫੋਨ ਕਰੋ ਹੁਣ, ਉਹਦਾ ਨਾ ਹੁਣ ਆਉਣਾ ਜਾਣਾ ਬੰਦ ਕਰਾ ਦਿਓ, ਠੀਕ ਆ?
ਠੀਕ ਹੈ ਭਾਈ।
ਹਾਂ।
ਚੰਗਾ ਦੀਦੀ।
ਠੀਕ ਹੈ ਸੰਦੀਪ।
ਪਰਮੀਤ, ਸਮਝਾਇਆ ਤੇ ਬਥੇਰਾ ਹੈ, ਹੁਣ ਜੇ ਸਮਝ ਜਾਣਗੇ ਤੇ ਜੇ ਕੁੜੀ ਨਾਲ ਠੀਕ ਵਰਤਣਗੇ ਤੇ ਨਹੀਂ ਤੇ ਅੱਗੇ ਇਹਨਾਂ ਦੀ ਮਰਜ਼ੀ।
ਸੰਦੀਪ,
ਹਾਂਜੀ।
ਮੈਂ ਜੋਤ ਨੂੰ ਫੋਨ ਕੌਣ ਕਰੂਗਾ? ਮੈਂ ਕਰਾਂ ਕਿ ਤੂੰ?
ਮੈਂ ਤਾਂ ਨਹੀਂ ਕਰਨਾ, ਤੁਸੀਂ ਕਰੋ, ਤੁਸੀਂ ਖੜਿਆ ਨਾ ਮੈਨੂੰ ਜ਼ਬਰਦਸਤੀ ਉੱਧਰ। ਕਿੰਨਾ ਮਨਾ ਕੀਤਾ ਸੀ ਮੈਂ, ਵੀਹ ਵੀਹ ਗੱਲਾਂ ਸੁਣਾਈਆਂ ਅਗਲਿਆਂ ਨੇ।
ਫੋਨ ਤੇ ਕਰਨਾ ਹੀ ਪੈਣਾ ਉਹਨੂੰ। ਭਲੇ ਲਈ ਕਿਹਾ ਉਹਨਾਂ ਨੇ ਵੀ, ਚੱਲ ਕੁੜੀ ਨੂੰ ਮਿਲਿਆ ਕਰੋ, ਮੰਮੀ ਦੇ ਹੱਥੋਂ ਗਵਾਲੀ ਆਪਾਂ ਹੁਣ ਹੁਣ ਕੁੜੀ ਨੂੰ ਤਾਂ ਮਿਲਿਆ ਕਰੀਏ।
ਤੇ ਕੁੜੀ ਬੜੇ ਚੰਗੇ ਕੰਮ ਕਰਦੀ ਹੈਗੇ, ਜੇ ਕੁੜੀ ਚੰਗੀ ਹੁੰਦੀ ਤੇ ਅੱਜ ਨੂੰ ਮੈਂ ਵੀ ਚੰਗੀ ਹੁੰਦੀ ਉਹਦੇ ਨਾਲ।
ਉਹ ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਫੋਨ ਉਹਨੂੰ।
ਨਾ ਤੇ ਫਿਰ ਵੀ ਕੁੜੀ ਦਾ ਹੀ ਹੋਇਆ ਨਾ ਕਿ ਕੁੜੀ ਦਵਾਈ ਦਵਾਉਂਦੀ ਰਹੀ ਆ, ਸਾਡਾ ਤੇ ਕੋਈ ਨਾਂ ਨਹੀਂ ਹੋਇਆ।
ਸੰਦੀਪ, ਆਪਾਂ ਚੰਗਾ ਵੀ ਕਿੰਨਾ ਕੀਤਾ ਉਹਦੇ ਨਾਲ, ਉਹਨਾਂ ਦੀ ਵੀ ਗੱਲ ਸਹੀ ਆ, ਸਾਨੂੰ ਪੈਲੀ ਦੀ ਪੈ ਗਈ, ਮੰਮੀ ਦੀ ਦਵਾਈ ਨਹੀਂ ਲੈਂਦੀ ਆਪਾਂ।
ਕਰੋ ਫੋਨ ਹੁਣ, ਕੀ ਕਹਿੰਦੀ ਉਹ, ਸੁਣ ਲਓ ਉਹਦੀਆਂ ਵੀ।
ਮੈਂ ਕਰਦਾ ਫੋਨ, ਕੋਈ ਗੱਲ ਨਹੀਂ।
ਉਹਨੇ ਵੀ ਕਿਹੜਾ ਚੰਗਾ ਬੋਲਣਾ ਅੱਗਿਓਂ।
ਚੁੱਕਣ ਨਹੀਂ ਡਈ ਤੇ।
ਹੈਲੋ।
ਹੈਲੋ ਜੋਤ, ਕੀ ਹਾਲ ਆ?
ਠੀਕ ਹੈ, ਵਧੀਆ ਦਲਜੀਤ, ਤੂੰ ਸੁਣਾ?
ਵਧੀਆ ਵਧੀਆ, ਕੀ ਬਣਦਾ?
ਕੁਛ ਨਹੀਂ ਬਣਨਾ ਬੁੰਨਾ ਕੀ ਆ, ਕਰਦੇ ਕੰਮ ਕਰ।
ਮੈਂ ਜਾ ਕੇ ਫੋਨ ਹੀ ਨਹੀਂ ਕੀਤਾ ਤੇ।
ਫੋਨ ਮੈਂ ਕਿਹਨੂੰ ਕਰਨਾ ਦਲਜੀਤ, ਜਦੋਂ ਮੇਰੀ ਮਾਂ ਹੀ ਮੁੱਕ ਗਈ ਤੇ ਮੇਰੇ ਪੇਕੇ ਵੀ ਨਾਲ ਹੀ ਮੁੱਕ ਗਏ ਆ।
ਜੋਤ, ਭਰਾ ਭਰਜਾਈ ਤਾਂ ਹੈਗੇ ਹੀ ਆ ਨਾ?
ਭਰਾ ਭਰਜਾਈ ਨੂੰ ਮੈਂ ਕੀ ਕਰਨਾ, ਜਿਨ੍ਹਾਂ ਨੇ ਪੈਲੀ ਦੇ ਲਾਲਚ 'ਚ ਮਾਂ ਨੂੰ ਹੀ ਮਾਰ ਦਿੱਤਾ।
ਜੋਤ, ਭਰਾ ਭਰਜਾਈ ਤਾਂ ਹੈਗੇ ਹੀ ਆ ਨਾ?
ਦਲਜੀਤ, ਮੈਂ ਤੁਹਾਨੂੰ ਕੀ ਕਰਨਾ ਵਾ, ਜਦੋਂ ਤੁਸੀਂ ਲਾਲਚ ਦੇ ਕਰਕੇ ਮੇਰੀ ਮਾਂ ਨੂੰ ਹੀ ਮਾਰ ਦਿੱਤਾ ਵਾ ਤੇ ਫਿਰ ਮੈਂ ਤੁਹਾਨੂੰ ਕੀ ਕਰਾਂ?
ਜੋਤ, ਇਹ ਕਿਦਾਂ ਦੀ ਗੱਲਾਂ ਹੋਈਆਂ ਭਲਾ? ਅਸੀਂ ਦਵਾਈ ਦਵਾਉਂਦੇ ਰਹੇ ਜਿੰਨੇ ਜੋਗੇ ਹੈਗੇ ਸੀ।
ਮੈਂ ਮੈਂ ਤੈਨੂੰ ਦਲਜੀਤ ਇੱਕੋ ਗੱਲ ਕਹਿਣੀ ਆ ਵੀ ਤੁਹਾਨੂੰ ਤੁਹਾਡਾ ਘਰ ਤੇ ਤੁਹਾਡੀ ਪੈਲੀ ਜਿਹੜੀ ਆ ਨਾ ਉਹ ਮੁਬਾਰਕਬਾਦ ਹੋਵੇ, ਮੈਨੂੰ ਨਹੀਂ ਲੋੜ ਹੈਗੀ ਤੁਹਾਡੀ। ਕੋਈ ਗੱਲ ਨਹੀਂ, ਮੇਰੀ ਮਾਂ ਜਿੱਥੇ ਵੀ ਹੋਊਗੀ ਨਾ ਠੀਕ ਠਾਕ ਹੀ ਹੋਣੀ ਆ। ਹੁਣ ਤੁਸੀਂ ਝੂਠੇ ਦਿਖਾਵੇ ਡੇ ਜੇ ਕਰਨ, ਮੈਂ ਤੇ ਤੁਹਾਨੂੰ ਦੋਵਾਂ ਜੀਆਂ ਨੂੰ ਗੱਲਾਂ ਕਰਦੇ ਸੁਣ ਲਿਆ ਸੀ। ਜਿੱਦਣ ਪਹਿਲਾਂ ਆਈ ਉਦਣ ਨਹੀਂ ਤੁਸੀਂ ਮੇਰੇ ਲਾਗੇ ਬੈਠੇ, ਜਦੋਂ ਭੋਗ ਤੱਕ ਰਹਿਣਾ ਸੀ ਉਦੋਂ ਤੁਸੀਂ ਦੋਵੇਂ ਜੀ ਸੌ ਸੌ ਗੱਲ ਕਰਦੇ ਸੀਗੇ, ਉਦੋਂ ਤੁਹਾਨੂੰ ਜੋਤ ਦਾ ਚੇਤਾ ਨਹੀਂ ਆਇਆ, ਹੁਣ ਤੁਹਾਨੂੰ ਜੋਤ ਦਾ ਚੇਤਾ ਆਉਣ ਲੱਗ ਗਿਆ।
ਜੋਤ, ਭਾਜੀ ਹੁਣਾਂ ਲੱਗਿਆ ਉਹ ਵੀ ਗੱਲਾਂ ਕਰੀ ਜਾਂਦੇ ਸੀ, ਹੁਣ ਤੂੰ ਵੀ ਉਹ ਕੰਮ ਕਰ ਲਏ ਆ।
ਦਲਜੀਤ, ਤੈਨੂੰ ਲੱਗਦਾ ਵਾ ਵੀ ਐਦਾਂ ਹੀ ਜਿਹੜਾ ਸਾਰਾ ਸਮਾਂ ਵਾ ਨਾ ਉਹ ਲੰਘ ਜਾਂਦਾ ਵਾ, ਰਿਸ਼ਤੇਦਾਰ ਭੈਣ ਭਾਈ ਕੋਈ ਨਹੀਂ ਚਾਹੀਦਾ ਹੁੰਦਾ, ਸਿਰਫ ਪੈਸਾ ਹੀ ਕੰਮ ਆਉਂਦਾ ਵਾ। ਪਰ ਇਹ ਨਾ ਤੈਨੂੰ ਵਹਿਮ ਰਹਿੰਦਾ ਵਾ, ਇੱਕ ਚੀਜ਼ ਦੇ ਮਗਰ ਹੀ ਪੈ ਜਾਂਦਾ ਵਾ, ਜਿਹੜੀ ਚੀਜ਼ ਤੈਨੂੰ ਲੱਭਦੀ ਆ ਵੀ ਮੈਂ ਬਸ ਆਹੀ ਕਰਨਾ ਵਾ, ਐਦਾਂ ਹੋ ਜਾਏਗਾ ਤੇ ਫਿਰ ਠੀਕ ਰਵੇਗਾ। ਕਦੇ ਕਦੇ ਨਾ ਭੈਣ ਭਰਾ ਸਭ ਤੋਂ ਵੱਧ ਜ਼ਰੂਰੀ ਹੁੰਦੇ ਆ।
ਜੋਤ, ਜੇ ਭੈਣ ਜ਼ਰੂਰੀ ਆ ਤਾਂ ਹੀ ਫੋਨ ਕੀਤਾ ਮੈਂ।
ਭੈਣ ਨੂੰ ਹੁਣ ਤੂੰ ਕੀ ਕਰਨਾ ਵਾ, ਜਦੋਂ ਮਾਂ ਪਿਓ ਦਾ ਨਹੀਂ ਬਣਿਆ ਤੇ ਭੈਣ ਦਾ ਕਿੰਨਾ ਕੁ ਬਣੇਗਾ?
ਚੱਲ ਗਲਤੀ ਹੋ ਗਈ ਮੇਰੇ ਕੋਲ, ਮਾਫੀ ਕਰ ਦੇ ਮੈਨੂੰ।
ਦਲਜੀਤ, ਮੈਂ ਤੈਨੂੰ ਇੱਕੋ ਗੱਲ ਕਹਿਣੀ ਆ ਵੀ ਮੈਨੂੰ ਨਾ ਹੁਣ ਫੋਨ ਕਰੀ, ਮੇਰੇ ਪੇਕੇ ਮੇਰੀ ਮਾਂ ਦੇ ਨਾਲ ਹੀ ਮੁੱਕ ਗਏ ਆ। ਹੁਣ ਸਾਂਭੋ ਆਪਣਾ ਘਰ, ਪਿਓ ਨੇ ਸਾਰੀ ਉਮਰ ਕਮਾਈ ਕੀਤੀ ਤੇ ਤੁਹਾਡੇ ਜੋਗਾ ਘਰ ਬਣਾ ਗਿਆ, ਜਿਹੜੀ ਪੈਲੀ ਸੀ ਉਹ ਵੀ ਹੁਣ ਤੇਰੇ ਕੋਲ ਹੀ ਆ, ਵਰਤ ਲਾ ਪੈਲੀ ਨਾਲ ਜੇ ਵਰਤਿਆ ਜਾਂਦਾ ਵਾ, ਘਰ 'ਚ ਰਿਆਂ ਜੇ ਸਰਦਾ ਵਾ ਤੇ ਵੇਖ ਲਾ ਸਾਰ ਲਾ।
ਠੀਕ ਹੈ, ਚੰਗਾ ਜੋਤ।
ਆਹ ਚਲੋ ਠੀਕ। ਹੁਣ ਚੇਤਾ ਆ ਗਿਆ ਵਾ ਜੋਤ ਦਾ। ਪਹਿਲਾਂ ਮਾਂ ਦਾ ਖਿਆਲ ਨਹੀਂ ਕੀਤਾ, ਲਾਲਚ ਦੇ ਚੱਕਰਾਂ ਦੇ ਵਿੱਚ ਆਪਣੇ ਹੀ ਕੰਮ ਕਰਦਾ ਰਿਹਾ, ਕਿਤੇ ਮਾਂ ਪਿਓ ਵੱਲ ਹੀ ਵੇਖ ਲੈਂਦਾ ਵੀ ਘੱਟੋ ਘੱਟ ਠੀਕ ਤੇ ਰਹਿੰਦੇ। ਮੈਂ ਹੁਣ ਤੇਰਾ ਫੋਨ ਕਾਹਤੋਂ ਚੁੱਕਾਂ, ਮੇਰੇ ਪੇਕੇ ਤੇ ਮੇਰੀ ਮਾਂ ਦੇ ਨਾਲ ਹੀ ਮੁੱਕ ਗਏ ਹਨ।
ਜੋਤ, ਤੂੰ ਫੇਰ ਰੋਂਦੀ ਆ?
ਹਾਂਜੀ ਰੁਪਿੰਦਰ। ਨਹੀਂ ਨਹੀਂ, ਉੱਦਾਂ ਹੀ ਵੈਸੇ ਬੈਠੀ ਸੀ ਤੇ ਮੰਮੀ ਦਾ ਚੇਤਾ ਆਉਣ ਡਿਆ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਏਦਾਂ ਨਾ ਕਰਿਆ ਕਰ। ਵੇਖਾਂ ਸਾਰੇ ਜਾਣੇ ਤੇਰੇ ਨਾਲ ਵਾ, ਤੂੰ ਫਿਰ ਕਿਉਂ ਪਿੱਛੇ ਦਾ ਖਿਆਲ ਕਰਦੀ ਆ?
ਕੀ ਕਰਨਾ ਫਿਰ ਰੁਪਿੰਦਰ, ਮਾਂ ਵਾ ਨਾ, ਚੇਤਾ ਤੇ ਆ ਹੀ ਜਾਂਦਾ।
ਜਦੋਂ ਬਹੂ ਤੇਰੇ ਬਣੇ ਹੀ ਨਹੀਂ ਆ, ਹੁਣ ਕੀ ਹੋਇਆ ਸੀ? ਫੋਨ ਵੀ ਲਾਗੇ ਰੱਖਿਆ ਵਾ।
ਕੁਛ ਨਹੀਂ ਹੋਣਾ, ਹਣਾ ਕੀ ਆ, ਐਵੇਂ ਹੀ ਬਸ ਨਿੱਕੀਆਂ ਮੋਟੀਆਂ ਗੱਲਾਂ।
ਫੋਨ ਆਇਆ ਸੀ ਉਹਨਾਂ ਦਾ?
ਆਹੋ, ਦਲਜੀਤ ਡਿਆ ਸੀ ਫੋਨ ਕਰਨ, ਫੋਨ ਨਹੀਂ ਕੀਤਾ ਤੂੰ ਜਾ ਕੇ।
ਚੱਲ ਕੋਈ ਨਹੀਂ ਮੇਰਾ ਬਹੂ, ਜੇ ਫੋਨ ਕਰਦੇ ਹੁੰਦੇ ਆ ਨਾ ਤੇ ਤੂੰ ਗੱਲ ਕਰ ਲਿਆ ਕਰ। ਕੀ ਪਤਾ ਉਹਨਾਂ ਨੂੰ ਹੁਣੀ ਅਕਲ ਆ ਜੇ, ਜੇ ਪਹਿਲਾਂ ਨਹੀਂ ਆਈ ਤੇ।
ਰੁਪਿੰਦਰ, ਮੈਂ ਹੁਣ ਅਕਲ ਆਈ ਨੂੰ ਕੀ ਕਰਨਾ ਵਾ? ਜੇ ਉਦੋਂ ਮੰਮੀ ਨੂੰ ਸਾਂਭਿਆ ਹੁੰਦਾ ਤੇ ਅੱਜ ਇਹ ਦਿਨ ਨਹੀਂ ਨਾ ਵੇਖਣਾ ਪੈਣਾ। ਉਦੋਂ ਤੇ ਵਾਰ ਨੂੰ ਤਲਵਾਰਾਂ ਮਾਰਦਾ ਸੀ ਵੀ ਮੇਰੇ ਹੱਥ ਉਹ ਵੀ ਆ ਜੇ, ਇਹ ਵੀ ਆ ਜੇ। ਹੁਣ ਤੇਰੇ ਤੋਂ ਕਾਹਦਾ ਲੁਕਾਵਾ? ਜਦੋਂ ਇਹ ਗੱਲਾਂ ਕਰਦਾ ਵਾ ਫਿਰ ਸੁਣੀਆਂ ਥੋੜੀ ਜਾਂਦੀਆਂ ਵਾ।
ਹੈ ਤੇ ਸਹੀ ਆ, ਪਰ ਬਹੂ ਕੀ ਕਰਨਾ ਵਾ ਹੁਣ? ਇਹ ਤੇ ਇਹਨੂੰ ਸੋਚ ਹੋਣੀ ਚਾਹੀਦੀ ਸੀ ਨਾ ਥੋੜੀ। ਜਿਹੜੀ ਬਗਾਨੇ ਘਰੋਂ ਆਈ ਸੀ ਉਹਨੂੰ ਦੇਖੋ ਹੀ ਵੀ ਸਭ ਕੁਝ ਮੈਨੂੰ ਮਿਲ ਜੇ, ਪਰ ਇਹ ਥੋੜੀ ਬਹੁਤੀ ਅਕਲ ਕਰਦਾ, ਮੇਰੀ ਭੈਣ ਵਾ, ਮੇਰੀ ਮਾਂ ਵਾ, ਚੱਲ ਪਿਓ ਦੇ ਅੱਗੇ ਸਿਰ ਤੇ ਹੈ ਨਹੀਂ।
ਰੁਪਿੰਦਰ, ਸਾਰੀਆਂ ਬ-
ਕਿੰਨੀਆਂ ਕੁ ਉੱਥੇ ਤੁਰੀਆਂ ਫਿਰਦੀਆਂ, ਇਕੱਲੀ ਇਕੱਲੀ ਤੇ ਹੈਗੀ ਸੀ ਤੂੰ।
ਜਿੰਨੀਆਂ ਵੀ ਬਗਾਨੇ ਘਰੋਂ ਆਉਂਦੀਆਂ ਵਾ, ਇਹ ਥੋੜੀ ਕਰਦੀਆਂ ਵਾ ਵੀ ਨਨਾਣਾ ਜਿਹੜੀਆਂ ਵਾ ਪੇਕੇ ਨਾ ਆਉਣ। ਬੜੀਆਂ ਬੜੀਆਂ ਭਰਜਾਈਆਂ ਨੇ ਜਿਹੜੀਆਂ ਆਪਣੀਆਂ ਨਨਾਣਾਂ ਨੂੰ ਸਾਂਭਦੀਆਂ ਨੇ।
ਪਰ ਜੋਤ, ਸਾਰੀਆਂ ਇੱਕੋ ਜਿਹੀਆਂ ਥੋੜਾ ਹੁੰਦੀਆਂ ਵਾ। ਜੇ ਸਾਰੇ ਇੱਕੋ ਜਿਹੇ ਹੋਣ ਫੇਰ ਤਾਂ ਕੋਈ ਗੱਲਬਾਤ ਹੋਵੇ ਹੀ ਨਾ।
ਇਹ ਤੇ ਗੱਲ ਹੈਗੀ ਆ।
ਚੱਲ ਕੋਈ ਗੱਲ ਨਹੀਂ ਆ, ਬਾਕੀ ਤੂੰ ਹੌਸਲਾ ਰੱਖ। ਹੁਣ ਜੋ ਹੋਣਾ ਸੀ ਉਹ ਤੇ ਹੋ ਹੀ ਗਿਆ ਵਾ। ਆਪਣੇ ਕੰਮ ਵੱਲ ਧਿਆਨ ਦਿਆ ਕਰ, ਆਪਣਾ ਘਰ ਵੇਖ। ਤੇ ਜੋਬਨ ਭਾਜੀ ਕਿੱਥੇ ਗਏ ਆ?
ਇੱਥੇ ਹੋਣੇ ਆ ਕਿਤੇ।
ਆਹੋ, ਚੱਲ ਰੋਟੀ ਰੋਟੀ ਪਕਾਉਣ ਵਾਲੀ ਆ, ਚਲ ਆਪਾਂ ਦੋਵੇਂ ਜਣੀਆਂ ਬਣਾਈਏ।
ਚਲੋ ਆ ਗਈ ਮੈਂ।
ਐਵੇਂ ਏਦਾਂ ਫਿਕਰ ਜੀ ਨਾ ਕਰਿਆ ਕਰ, ਫਿਰ ਐਵੇਂ ਮੈਨੂੰ ਵੀ ਟੈਨਸ਼ਨ ਜੀ ਹੋ ਜਾਂਦੀ ਆ।
ਨਹੀਂ ਨਹੀਂ, ਫਿਕਰ ਤੇ ਉਦਾਂ ਆਪਣੇ ਕਮੀ ਲੱਗੀ ਹਾਂ, ਬਸ ਦਲਜੀਤ ਦਾ ਫੋਨ ਆ ਗਿਆ।
ਚੱਲ ਕੋਈ ਨਹੀਂ, ਆ ਚੱਲੀਏ ਤੇ ਕਰੀਏ ਕੰਮ ਕੋਈ। ਆ ਜਾ ਹੁਣ ਇੱਥੇ ਨਾ ਬਈ।
ਚਲੋ।
ਮੰਮੀ ਬੈਠੇ ਆ?
ਬੈਠੀ ਆ ਤਾਂ ਹੋ ਗਿਆ ਪੁੱਤ ਕੰਮ ਧੰਦਾ ਸਾਰਾ?
ਹਾਂਜੀ, ਕੰਮ ਧੰਦਾ ਤੇ ਹੋ ਗਿਆ ਵਾ, ਬੱਦਲ ਫੇਰ ਆ ਗਿਆ ਪੰਜਾਬ ਦਾ।
ਚੱਲ ਬਦਲਣ ਨਾਲ ਇਹ ਆ ਵੀ ਠੰਡਾ ਜਿਹਾ ਰਹਿੰਦਾ ਵਾ, ਤੇ ਜੇ ਅੰਤਰੀ ਧੁੱਪ ਲੱਗ ਜੇ ਤੇ ਬੜਾ ਔਖਾ ਹੋ ਜਾਂਦਾ ਵਾ।
ਆਹੋ। ਚਲੋ ਮੰਮੀ ਜੀ, ਇਹ ਆ ਵੀ ਕੰਮ ਕੁਮ ਸਾਂਭਿਆ ਗਿਆ ਵਾ ਸਾਰਾ।
ਚੱਲ ਪੁੱਤ, ਟਾਈਮ ਨਾਲ ਕੰਮ ਕੀਤਾ ਹੋਵੇ ਨਾ, ਮੁੜ ਕੇ ਬੰਦਾ ਭਾਵੇਂ ਘੜੀ ਆਰਾਮ ਕਰ ਲੇ।
ਉਹ ਹੀ ਨਾ।
ਤੇ ਜੇ ਲੇਟ ਹੋ ਜਾਈਏ ਨਾ ਤਾਂ ਸਾਰਾ ਦਿਨ ਏਦਾਂ ਕੰਮ 'ਚ ਹੀ ਲੰਘ ਜਾਂਦਾ ਫਿਰ।
ਹਾਂਜੀ, ਤੇ ਮੰਮੀ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਇੱਕ।
ਕਿਹੜੀ ਗੱਲ ਵਾ, ਦੱਸ।
ਪਰ ਇਹ ਆ ਕਿ ਮੰਮੀ ਜੀ ਮੰਨ ਲਿਓ, ਹੁਣ ਨਾ ਇਦਾਂ ਕਰਿਓ।
ਲੈ ਦੱਸ ਰੁਪਿੰਦਰ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆਂ? ਜੇ ਮੰਨਣ ਵਾਲੀ ਹੋਊ ਤਾਂ ਮੰਨ ਲੂੰਗੀ, ਤੂੰ ਗੱਲ ਤੇ ਕਰ ਮੇਰੇ ਨਾਲ।
ਗੱਲ ਮੰਮੀ ਜੀ ਇਦਾਂ ਵਾ, ਮੈਂ ਨਾ ਜੋਤ ਵੱਲ ਜਦੋਂ ਜਾਂਦੀ ਆ ਨਾ ਉਦੋਂ ਹੀ ਰੋਂਦੀ ਹੁੰਦੀ ਆ ਉਹ, ਤੇ ਮੇਰਾ ਵੇਖ ਕੇ ਨਾ ਮੈਂ ਮਨ ਜਿਹਾ ਹੋਰ ਤਰ੍ਹਾਂ ਹੋ ਜਾਂਦਾ ਵਾ।
ਹੂੰ। ਤੇ ਰੁਪਿੰਦਰ, ਇਹਦੇ ਵਿੱਚ ਕਿਸੇ ਦੇ ਵੱਸ ਦੀ ਗੱਲ ਥੋੜਾ ਵਾ।
ਇਹ ਤੇ ਜਿੱਦਾਂ ਮਹਾਰਾਜ ਕਰੇ ਉਦਾਂ ਹੀ ਹੋਣਾ ਵਾ।
ਚਲੋ ਮੰਮੀ ਜੀ, ਉਹ ਤੇ ਚਲੋ ਹੋ ਗਿਆ ਜੋ ਹੋਣਾ ਸੀ, ਉਹ ਤਾਂ ਹੁਣ ਆਪਾਂ ਕੁਝ ਨਹੀਂ ਕਰ ਸਕਦੇ। ਚੱਲ ਮੈਂ ਤੇ ਇਹੋ ਕਹਿੰਦੀ ਆ ਵੀ ਹੁਣ ਇਹ ਵਿਚਾਰੀ ਦਾ ਸਾਥ ਦੇਈਏ ਆਪਾਂ, ਕਿਉਂਕਿ ਇਹਦੀ ਭਰਜਾਈ ਵੀ ਉਹੋ ਜਿਹੀ, ਭਰਾ ਵੀ ਉਹੋ ਜਿਹਾ, ਸਾਰਾ ਕੁਝ ਉਹਨਾਂ ਨੇ ਆਪਣੇ ਨਾਲ ਲਵਾ ਲਿਆ, ਇਹ ਰਹਿ ਗਈ ਆ ਇਕੱਲੀ। ਇਹਨੂੰ ਇਹ ਆ ਵੀ ਤੁਸੀਂ ਵੀ ਥੋੜਾ ਜਿਹਾ ਹੌਸਲਾ ਦਿਓ।
ਰੁਪਿੰਦਰ, ਉਹ ਤਾਂ ਤੇਰੀ ਗੱਲ ਠੀਕ ਆ, ਕੋਈ ਗੱਲ ਨਹੀਂ, ਮੈਨੂੰ ਇਹ ਨਾ ਓਪਰੀ ਨੀ ਗੀ, ਫੇਰ ਵੀ ਨਾ ਵਿਆਹ ਕੇ ਲਿਆਈਏ ਨਾ ਧੀਆਂ ਬਣਾ ਕੇ ਲਿਆਈਦਾ ਵਾ।
ਹਾਂਜੀ।
ਗੱਲ ਤੇ ਇਹ ਆ, ਜਦੋਂ ਝੂਠ ਸੱਚ ਮਾਰ ਕੇ ਕਦੀ ਸ਼ਹਿਰ ਦਾ ਬਹਾਨਾ ਲਾ ਕੇ ਚਲ ਜਾਣਾ ਪੇਕੇ, ਕਦੀ ਕੋਈ ਝੂਠ ਬੋਲਣਾ, ਫਿਰ ਤੂੰ ਵੀ ਸਿਆਣੀ ਆ, ਬੰਦਾ ਨਾ ਮਨੋਂ ਲੱਥ ਜਾਂਦਾ ਵਾ।
ਚੱਲ ਮੰਮੀ ਜੀ, ਛੱਡੋ ਉਹ ਵਾਲੀਆਂ ਗੱਲਾਂ, ਜੋ ਪਿੱਛੇ ਹੋ ਗਿਆ ਵਾ ਨਾ ਉਹ ਤੇ ਮਿੱਟੀ ਪਾ ਦਿਓ। ਹੁਣ ਜੇ ਉਹੀ ਗੱਲਾਂ ਬਾਰ-ਬਾਰ ਪੁੱਟਾਂਗੇ ਫਿਰ ਤੇ ਘਰ ਦੇ ਵਿੱਚ ਇਹੋ ਕੰਮ ਚੱਲਦਾ ਰਹਿਣਾ ਆਪਣੇ।
ਤੇ ਉਹਨੂੰ ਪੁੱਛਣਾ ਸੀ, ਚੱਲ ਉਹ ਤੇ ਗੱਲ ਤੇਰੀ ਠੀਕ ਆ, ਤੈਨੂੰ ਪੁੱਛਣਾ ਸੀ ਵੀ ਜਿੱਦਣ ਦੀ ਆਈ ਆ ਤੇਰੇ ਭਰਾ ਭਰਜਾਈ ਦਾ ਫੋਨ ਆਇਆ ਕੋਈ?
ਪਿਛਲੀਆਂ ਗੱਲਾਂ ਭੁਲਾ ਦਿਓ। ਮੰਮੀ ਜੀ ਅੱਜ ਹੀ ਆਉਂਦੇ ਆ।
ਅੱਛਾ।
ਹੁਣ ਜਦੋਂ ਮੈਂ ਆਈ ਉਹਨਾਂ ਦੇ ਲਾਗੋਂ ਤੇ ਫੋਨ ਹੀ ਕੱਟ ਕੇ ਹਟੀ ਸੀ ਮੈਨੂੰ ਜਾਪਦਾ।
ਅੱਛਾ ਅੱਛਾ, ਠੀਕ ਵਾ।
ਤੇ ਉਹ ਖਰੇ ਮੈਨੂੰ ਜਾਪਦਾ ਕਹਿੰਦੇ ਸੀ ਵੀ ਇੱਥੇ ਆਇਆ ਕਰ ਚਾਹੇ ਕਿੱਦਾਂ ਵਾ, ਤੇ ਇਹ ਮਨ ਵਿੱਚ ਆਪਣੇ ਕਰਨ ਦੀ ਸੀ ਵੀ ਮੈਂ ਨਹੀਂ ਜਾਣਾ।
ਹੂੰ। ਗੱਲ ਪਤਾ ਰੁਪਿੰਦਰ ਕੀ ਆ, ਉਹਨਾਂ ਨੇ ਦਵਾਈ ਦਵਾਈ ਨਹੀਂ ਚੰਗੀ ਤਰ੍ਹਾਂ ਦਵਾਈ ਇਹਦੀ ਮਾਂ ਨੂੰ, ਤੇ ਮੈਨੂੰ ਜਿੱਥੋਂ ਤੱਕ ਲੱਗਦਾ ਵਾ ਨਾ ਜਿਹੜਾ ਪੈਲੀ ਬੰਨਾ ਸੀ ਉਹ ਵੀ ਉਹਨਾਂ ਨੇ ਆਪਣੇ ਨਾਲ ਵਾਲਿਆ ਵਾ।
ਨਾ। ਆਪਣੇ ਨਾਲ ਕਰਾ ਲਿਆ ਉਹਨਾਂ ਨੇ ਸਾਰਾ ਕੁਝ ਕੇ।
ਬਸ ਫਿਰ ਕੇ
ਨਾ ਤਾਂ ਹੀ ਤੁਹਾਨੂੰ ਮੈਂ ਕਹਿੰਦੀ ਆ ਵੀ ਇਹ ਟੁੱਟ ਗਈ ਆ ਉਧਰੋਂ।
ਚੱਲ ਕੋਈ ਗੱਲ ਨਹੀਂ, ਮੈਂ ਵੀ ਨਾ ਇਹਨੂੰ ਬਥੇਰੀਆਂ ਵਧੀਕੀਆਂ ਕਰ ਕਰਕੇ ਵਿਖਾਈਆਂ ਵਾ।
ਹਾਂਜੀ।
ਹੁਣ ਮੈਨੂੰ ਵੀ ਚੱਲ ਦੁੱਖ ਤੇ ਆਉਂਦਾ ਹੀ ਆ ਜਦੋਂ ਧੀ ਪੁੱਤ ਪਿੱਛੋਂ ਦੁਖੀ ਹੋਵੇ।
ਹਾਂਜੀ।
ਹੁਣ ਅਸਲ ਘਰ ਤੇ ਚੱਲ ਇਹੋ ਹੀ ਆ, ਤੇ ਮਾਂ ਪਿਓ ਸਦਾ ਵੀ ਨੀ ਪੁੱਤ ਬੈਠੇ ਰਹਿੰਦੇ, ਕਮੀ ਤਾਂ ਮਹਿਸੂਸ ਹੁੰਦੀ ਆ, ਪਰ ਕੀ ਕਰਨਾ ਵਾ।
ਚਲੋ ਹੈ ਤਾਂ ਸਹੀ ਆ, ਪਰ ਮੰਮੀ ਜੀ ਭਰਾ ਭਰਜਾਈ ਚੰਗੇ ਹੋਣ ਨਾ ਤੇ ਮਾਂ ਪਿਓ ਵੀ ਚਲੋ ਘੱਟ ਚੇਤੇ ਆਉਂਦੇ ਆ।